ਇੱਕ ਲੱਕੜਹਾਰਾ ਲੱਕੜਾਂ ਕੱਟਣ ਜਾਂਦਾ ਵਿਚਾਰਾ, ਤੇ ਕੁਦਰਤੀ ਤੌਰ ਤੇ ਇੱਕ ਰਜਵਾੜਾ ਜਿਹੜਾ ਸੀ ਨਾ, ਉਹ ਸ਼ਿਕਾਰ ਖੇਡਣ ਗਿਆ ਤੇ ਉਹਨੂੰ ਰਸਤਾ ਭੁੱਲ ਗਿਆ। ਜੰਗਲ ਸੀ, ਬੜਾ ਭਟਕਿਆ ਉਹ। ਕੁਦਰਤੀ ਤੌਰ ਤੇ ਜਦੋਂ ਉਹ ਲੱਕੜਹਾਰੇ ਨੂੰ ਮਿਲਿਆ ਤੇ ਕਹਿਣ ਲੱਗਾ, ਮਿੱਤਰਾ ਬੇਨਤੀ ਵੀ ਤੂੰ ਭੇਤੀ ਹੈ, ਤੇਰਾ ਰੋਜ਼ ਦਾ ਧੰਦਾ ਹੈ, ਤੇ ਮੈਂ ਰਸਤੇ ਤੋਂ ਭਟਕ ਗਿਆ ਤੇ ਮੇਰੇ ਤੇ ਕਿਰਪਾ ਕਰ ਮੈਨੂੰ ਰਾਹ ਪਾ ਦੇ। ਉਹ ਕਹਿਣ ਲੱਗਾ, ਮਹਾਰਾਜਾ ਸਾਹਿਬ ਇਹ ਕਿਹੜੀ ਗੱਲ ਹੈ, ਤੁਹਾਡਾ ਸੇਵਾ ਦਾ, ਤੂੰ ਸਾਡਾ ਰਾਜਾ ਤੇ ਸਾਨੂੰ ਰਾਜੇ ਦੀ ਸੇਵਾ ਦਾ ਮੌਕਾ ਮਿਲੇ, ਮੈਂ ਤਿਆਰ ਹਾਂ। ਉਹ ਲੱਕੜਹਾਰੇ ਨੇ ਰਜਵਾੜੇ ਨੂੰ ਨਾਲ ਲੈ ਕੇ ਤੇ ਰਾਹ ਪਾ ਦਿੱਤਾ। ਜਦੋਂ ਰਜਵਾੜਾ ਨਿਕਲਣ ਲੱਗਾ ਨਾ, ਤੇ ਉਹਦੀ ਗਰੀਬੀ ਵੇਖ ਕੇ ਉਹਨੂੰ ਤਰਸ ਆਇਆ ਤੇ ਉਹਨੇ ਆਪਣੀ ਮੁੰਦੀ ਲਾਹ ਕੇ ਤੇ ਲੱਕੜਹਾਰੇ ਨੂੰ ਦੇ ਦਿੱਤੀ। ਕਹਿਣ ਲੱਗਾ, ਭਰਾਵਾ ਤੂੰ ਮੈਨੂੰ ਰਾਹ ਪਾਇਆ, ਮੈਂ ਤੇਰਾ ਧੰਨਵਾਦ ਕਰਦਾ, ਪਰ ਇੱਕ ਮੈਂ ਨਾਲ ਤੈਨੂੰ ਹੋਰ ਕਹਿ ਦਿਆਂ, ਮੈਂ ਵੇਖ ਲਿਆ ਵੀ ਤੂੰ ਬੰਦਾ ਗਰੀਬ ਹੈ, ਮੇਰੇ ਕੋਲ ਆਵੀਂ ਤੇ ਜੋ ਤੈਨੂੰ ਚਾਹੀਦਾ ਮੈਂ ਤੈਨੂੰ ਦਿਆਂਗਾ, ਹੁਣ ਮੇਰੇ ਕੋਲ ਨਹੀਂ। ਲੱਕੜਹਾਰੇ ਨੇ ਘਰ ਜਾ ਕੇ ਗੱਲ ਕੀਤੀ। ਘਰ ਵਾਲੀ ਕਹਿਣ ਲੱਗੀ ਕਿ ਆਪਾਂ ਨੂੰ ਜਾਣਾ ਚਾਹੀਦਾ, ਆਪਾਂ ਗਰੀਬ ਲੋਕ ਆ। ਜਦੋਂ ਉਹ ਲੱਕੜਹਾਰਾ ਰਾਜੇ ਦੇ ਕੋਲ ਗਿਆ ਤੇ ਰਾਜਾ ਆਪਣੇ ਨਿਯਮ ਦੇ ਮੁਤਾਬਕ ਮੁਸਲਮਾਨ ਸੀ, ਉਹ ਨਮਾਜ਼ ਪੜ੍ਹ ਰਿਹਾ। ਨਮਾਜ਼ ਪੜ੍ਹਨ ਦਾ ਇੱਕ ਤਰੀਕਾ ਉਹਨਾਂ ਭਰਾਵਾਂ ਦਾ ਇਹ ਵੀ ਉਹ ਨਮਾਜ਼ ਨੂੰ ਸੰਪੂਰਨ ਹੋ ਜਾਂਦੀ ਤੇ ਮੁੜ ਕੇ ਉਹ ਬੁੱਕ ਕੱਢ ਕੇ ਖੁਦਾ ਕੋਲ ਮੰਗਦੇ ਹਨ। ਆਪ ਹੱਥ ਜੋੜਦੇ ਆ, ਉਹ ਬੁੱਕ ਕਰਦੇ ਨੇ। ਸਾਡੇ ਹੱਥ ਜੋੜਨ ਦਾ ਭਾਵ ਹੁੰਦਾ ਕਿ ਮਹਾਰਾਜ ਮੈਂ ਤੇਰਾ ਗੁਲਾਮ ਹਾਂ। ਕਹੋ ਕਬੀਰ ਗੁਲਾਮ ਘਰ ਕਾ ਜੀਆਏ ਭਾਵੇਂ ਮਾਰ। ਜਿਹੜਾ ਅਸੀਂ ਗਲ ਵਿੱਚ ਪਰਨਾ ਪਾਉਂਦੇ ਆ ਨਾ, ਇਹਦੇ ਪਿੱਛੇ ਵੀ ਇੱਕ ਫਲਸਫਾ ਹੈ ਅਧਿਆਤਮਿਕ। ਆ ਕੋਈ ਬੰਦਾ ਅਰਦਾਸ ਕਰਨ ਲੱਗੇ ਤੇ ਪਰਨਾ ਨਾ ਨਾ ਹੋਵੇ ਤੇ ਆਪਾਂ ਦੌੜ ਕੇ ਆਪਣਾ ਪਰਨਾ ਉਹਦੇ ਗਲ 'ਚ ਪਾ ਦਿੰਦੇ ਆ, ਤੇ ਕਈ ਬੰਦੇ ਕਹਿੰਦੇ ਇਹਦੇ ਨਾਲ ਕੀ ਹੁੰਦਾ, ਅਰਦਾਸ ਹੀ ਕਰਨੀ ਹੈ ਨਾ। ਨਹੀਂ ਨਹੀਂ, ਇਹਦਾ ਇੰਟਰਨਲ ਭਾਵ ਇਹ ਹੈ, ਗਲ ਵਿੱਚ ਪੱਲਾ ਪਾਉਣ ਦਾ ਅਰਥ ਹੁੰਦਾ ਵੀ ਮਹਾਰਾਜ ਮੈਂ ਤੇਰਾ ਗੁਲਾਮ ਆ, ਕਹੋ ਕਬੀਰ ਗੁਲਾਮ ਘਰ ਕਾ ਜਿਆਏ ਭਾਵੇਂ ਮਾਰ। ਇਹ ਇਹਦੇ ਪਿੱਛੇ ਇੰਟਰਨਲ ਭਾਵ ਇਹ ਹੈ। ਰੋਹ ਵਿਚਾਰ। ਉਹ ਰਾਜਾ ਸਾਹਿਬ ਨਮਾਜ਼ ਪੜ੍ਹਦਾ ਸੀ, ਨਮਾਜ਼ ਉਹਦੀ ਵੀਰ ਦੀ ਪੂਰੀ ਹੋ ਗਈ। ਇਹ ਲੱਕੜਹਾਰਾ ਸਾਰੀ ਜ਼ਿੰਦਗੀ ਭਟਕਦਾ ਰਿਹਾ, ਇਹਨੇ ਲੱਕੜਾਂ ਹੀ ਪਾੜਨੀਆਂ, ਨਾ ਇਹਨੂੰ ਕੋਈ ਦੁਨੀਆਦਾਰੀ ਦਾ ਢੰਗ ਤਰੀਕਾ। ਇਹ ਜਾ ਕੇ ਡਿਉਢੀ 'ਚ ਕਹਿਣ ਲੱਗਾ ਰਾਜਾ ਸਾਹਿਬ ਨੂੰ ਮਿਲਣਾ ਹੈ, ਮੁੰਦੀ ਵਿਖਾ ਦਿੱਤੀ। ਉਹ ਕਹਿਣ ਲੱਗਾ ਜੀ ਬਹਿ ਜਾਓ। ਪਿਆਰ ਨਾਲ ਪਹਿਰੇਦਾਰ ਨੇ ਬਿਠਾ ਲਿਆ। ਰਾਜਾ ਹੱਥ ਜੋੜ ਕੇ ਦੁਆ ਕਰ ਰਿਹਾ ਤੇ ਕਹਿਣ ਲੱਗਾ ਇਹ ਕੀ ਕਰਦਾ ਭਲਾ? ਪਹਿਰੇਦਾਰ ਨੂੰ ਪੁੱਛਿਆ। ਉਹ ਕਹਿਣ ਲੱਗਾ ਜੀ ਖੁਦਾ ਕੋਲੋਂ ਮੰਗਦਾ। ਜਦੋਂ ਕਿਹਾ ਨਾ ਖੁਦਾ ਕੋਲੋਂ ਮੰਗਦਾ, ਉਹ ਸੁਭਾਅ ਦਾ ਬੜਾ ਗਰਮ ਸੀ ਤੇ ਕਾਹਲਾ ਸੀ। ਕਹਿਣ ਲੱਗਾ ਮੈਂ ਨਹੀਂ ਹੁਣ ਇਹਦੇ ਕੋਲ ਮੰਗਣਾ।
ਰਾਜੇ ਨੇ ਪਛਾਣ ਲਿਆ, ਉਹ ਕਹਿਣ ਲੱਗਾ ਇਹਨੂੰ ਸਮਝਾ, ਬੁਲਾ, ਮੈਨੂੰ ਪਛਾਣਦਾ ਸੀ, ਪਰਸੋਂ ਮੈਨੂੰ ਮਿਲਿਆ ਸੀ। ਬੁਲਾਇਆ ਲੱਕੜਹਾਰੇ ਨੂੰ। ਰਾਜਾ ਕਹਿਣ ਲੱਗਾ, ਗੁਰਮੁਖਾ ਤੂੰ ਬੜਾ ਗਰਮੀ ਚ ਹੈ, ਕੀ ਹੋ ਗਿਆ ਭਲਿਆ, ਪਾਣੀ ਧਾਣੀ ਪੀ ਤੇ ਮੁੜ ਚੱਲਿਆ ਸੈਂ, ਹੁਣ ਦੱਸ ਕੀ ਚਾਹੀਦਾ? ਕਹਿਣ ਲੱਗਾ ਜੀ ਮੈਂ ਨਹੀਂ ਮੰਗਣਾ। ਉਹ ਕਹਿੰਦਾ ਤੂੰ ਕਮਲਾ ਹੋ ਗਿਆ, ਮੈਂ ਤੈਨੂੰ ਕਹਿੰਦਾ ਵੀ ਮੈਂ ਤੈਨੂੰ ਦੇਣਾ ਚਾਹੁੰਦਾ, ਤੂੰ ਕਹਿੰਦਾ ਮੰਗਣਾ ਨਹੀਂ। ਕਹਿਣ ਲੱਗਾ ਜੀ ਤੁਸੀਂ ਹੁਣੇ ਹੱਥ ਜੋੜ ਕੇ ਖੁਦਾ ਕੋਲੋਂ ਮੰਗਿਆ, ਤੇ ਜਿਹੜੇ ਖੁਦਾ ਕੋਲੋਂ ਤੁਸੀਂ ਮੰਗਿਆ ਨਾ, ਮੈਂ ਉਸ ਖੁਦਾ ਕੋਲੋਂ ਮੰਗਾਂਗਾ, ਮੈਂ ਤੇਰਾ ਮੰਗਤਾ ਨਹੀਂ ਬਣਨਾ। ਇਹ ਮੈਂ ਥਾਂ ਥਾਂ ਤੇ ਬੋਲਦਾ, ਬੜੇ ਦੁੱਖ ਨਾਲ ਕਹਿਣਾ ਪੈਂਦਾ। ਅਸੀਂ ਜਦੋਂ ਵੀ ਜਾਂਦੇ ਨਾ ਥਾਂ ਥਾਂ ਤੇ ਸਾਡੇ ਗੋਡਿਆਂ ਗਿੱਟਿਆਂ ਨੂੰ ਐਵੇਂ ਪਈ ਜਾਣਗੇ, ਗਿਆਨੀ ਜੀ ਕਰੋ ਕਿਰਪਾ। ਮੈਂ ਕਿਹਾ ਕਿਉਂ ਸਾਡਾ ਬੇੜਾ ਗਰਕ ਕਰਦੇ ਤੇ ਆਪਣਾ ਵੀ ਕਰਦੇ ਹੋ? ਸਾਡੇ ਗੋਡਿਆਂ 'ਚ ਕੀ ਹੈ? ਜਿਹੜਾ ਖੁਦ ਮੰਗਤਾ ਹੈ, ਮੰਗਤੇ ਕੋਲੋਂ ਕੀ ਲੱਗ। ਇਹ ਸਾਡੇ ਬੜੀ ਗਲਤ ਟੈਂਡੈਂਸੀ ਚੱਲੀ, ਕੋਈ ਰਾਗੀ ਆਉਂਦਾ ਤੇ ਉਹਦੇ ਗੋਡੀ ਪਈ ਜਾਣਗੇ, ਜੇ ਗਿਆਨੀ ਆਉਂਦਾ ਤੇ ਉਹਦੇ ਗੋਡੀ ਪਈ ਜਾਣਗੇ। ਅਸੀਂ ਕੇਵਲ ਤੇ ਕੇਵਲ ਗੁਰੂ ਦੇ ਚਰਨਾਂ 'ਚ ਲੱਗਣਾ। ਸਾਨੂੰ ਹਦਾਇਤ ਹੈ ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ। ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਜਿਹੜਾ ਮਨ ਦੇ ਮਗਰ ਲੱਗਾ ਬੰਦਿਆਂ ਦਾ ਬੰਦਾ ਬਣਦਾ। ਗੁਰੂ ਕਾ ਸੇ ਗੁਰੂ ਤੋਂ ਬਿਨਾ ਕਿਸੇ ਅੱਗੇ ਨਹੀਂ ਜੇ ਮੰਗਦਾ।